ਪੰਜਾਬ ਦੀ ਸਿਆਸਤ ਵਿੱਚ ਆਇਆ ਭੂਚਾਲ। ਇੱਕ ਤੋਂ ਵੱਧ ਇੱਕ ਧਮਾਕੇ ਹੋ ਰਹੇ ਨੇ ਪੰਜਾਬ ਵਿੱਚ। ਕੱਲ੍ਹ ਕਾਂਗਰਸ ਪਾਰਟੀ ਦੇ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਪਾਰਟੀ ਵਿੱਚ ਸ਼ਾਮਿਲ ਹੋਏ ਤੇ ਅੱਜ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਅਤੇ ਐਮਐਲਏ ਸ਼ੀਤਲ ਅੰਗੁਰਾਲ ਬੀਜੇਪੀ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਜਲੰਧਰ ਦੇ ਬਾਬੂ ਜਗਜੀਵਨ ਰਾਮ ਚੌਂਕ ਵਿੱਚ ਪ੍ਰਦਰਸ਼ਨ ਕੀਤਾ ਤੇ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਤੁਸੀਂ ਵੀ ਦੇਖੋ ਇਹ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News eighty-six Channel, Awaaz Sach Di.
ਇੱਕ ਦੂਜੇ ਦੇ ਖਿਲਾਫ ਪਾਰਟੀ ਦੇ ਵਿੱਚ ਰਹਿ ਕੇ ਵੀ ਗਤੀਵਿਧੀਆਂ ਕਰਦੇ ਸੀਗੇ, ਅੱਜ ਇਕੱਠੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਣਾ, ਇਹ ਕਿਵੇਂ ਦੇਖ ਰਹੇ ਹੋ?
ਬਹੁਤ ਵੱਡੇ ਹੈਰਾਨੀ ਵਾਲੀ ਗੱਲ ਹੈ ਕਿ ਆਪ ਇੱਕ ਦੂਜੇ ਦੇ ਕੱਟੜ ਵਿਰੋਧੀ ਸੀਗੇ। ਇਸ ਦੇ ਨਾਲ ਨਾਲ ਜਿਹੜਾ ਇਹਨਾਂ ਨੂੰ ਬਹੁਤ ਥੋੜੇ ਸਮਾਂ ਪਹਿਲੋਂ ਜਿਹੜਾ ਸੀਗਾ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ ਮੈਂਬਰ ਪਾਰਲੀਮੈਂਟ ਨੇ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਈਵਨ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਇੱਥੇ ਜਲੰਧਰ ਜਾ ਕੇ ਬੈਠੇ ਰਹੇ, ਸਾਰੇ ਹਲਕਿਆਂ 'ਚ ਆਪ ਉਹਨਾਂ ਨੇ ਪ੍ਰਚਾਰ ਕੀਤਾ। ਉਹ ਪਾਰਟੀ ਨੇ ਬੜਾ ਵੱਡਾ ਮਾਨ ਸਨਮਾਨ ਦਿੱਤਾ। ਇਸੇ ਤਰ੍ਹਾਂ ਹੀ ਅਹ, ਸੀਤਲ ਅੰਗੁਰਾਲ ਜੋ ਐਮਐਲਏ, ਉਹਨਾਂ ਨੂੰ ਵੀ ਪਾਰਟੀ ਨੇ ਬੜਾ ਵੱਡਾ ਮਾਨ ਸਨਮਾਨ ਦਿੱਤਾ, ਉਹਨਾਂ ਨੂੰ ਐਮਐਲਏ ਬਣਾਇਆ। ਔਰ ਇਹਨਾਂ ਨੇ ਅੱਜ ਪਾਰਟੀ ਨੂੰ ਛੱਡ ਕੇ ਜੋ ਕੀਤਾ ਹੈ, ਉਹਦਾ ਫੈਸਲਾ ਜਨਤਾ ਦੇ ਹੱਥ ਦੇ ਵਿੱਚ ਹੈ। ਜਨਤਾ ਨੂੰ ਕਦੀ ਮਾਫ ਨਹੀਂ ਕਰੇਗੀ, ਕਿਉਂਕਿ ਇਹਨਾਂ ਦੀ ਸਟੇਬਿਲਟੀ ਹੈ ਨਹੀਂ। ਇਹਨਾਂ ਪਾਰਟੀ ਨਾਲ ਸਰਾਸਰ ਧੋਖਾ ਕੀਤਾ, ਬਹੁਤ ਮਾੜੀ ਗੱਲ, ਘਟੀਆ ਗੱਲ ਹੈ।
ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਸੁਸ਼ੀਲ ਰਿੰਕੂ ਹੋਣਾਂ ਦੀ ਕਿ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਆਏ ਨੇ, ਫਿਰ ਵੀ ਪਾਰਟੀ ਨੇ ਟਿਕਟ ਦੇ ਨਾਲ ਨਵਾਜ਼ਿਆ। ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ 'ਚ ਕਿਹੜੀ ਕਮੀ ਰਹਿ ਗਈ ਜਿਹੜੀ ਬੀਜੇਪੀ 'ਚ ਪੂਰੀ ਹੋਊਗੀ?
ਦੇਖੋ, ਆਮ ਆਦਮੀ ਪਾਰਟੀ ਵੱਲੋਂ ਕੋਈ ਕਮੀ ਰਹੀ ਹੋਵੇ ਤੇ ਤੁਹਾਨੂੰ ਦੱਸੀਏ, ਜਿਸ ਇਨਸਾਨ ਨੂੰ ਇੱਕ ਟਿਕਟ ਦੇ ਦਿੱਤੀ, ਉਹਨੂੰ ਦੁਬਾਰਾ ਕੈਂਡੀਡੇਟ ਡਿਕਲੇਅਰ ਕਰ ਦਿੱਤਾ। ਲੋਕ ਜਿਹੜੇ ਟਿਕਟ ਦੇ ਪਿੱਛੇ ਤਰਲੇ ਮਾਰਦੇ ਆ ਔਰ ਕਈ ਕੁਝ ਕਰਦੇ ਆ, ਪਰ ਲੇਕਿਨ ਇਮਾਨਦਾਰ ਪਾਰਟੀ ਜਿਹਨੇ ਇਹਨਾਂ ਨੂੰ ਟਿਕਟ ਵੀ ਦੇ ਦਿੱਤੀ, ਪਰ ਇਸ ਬੰਦੇ ਨੇ ਫਿਰ ਵੀ ਜਿਹੜਾ ਉਸ ਪਾਰਟੀ ਦੇ ਨਾਲ ਸਾਡੀ ਨਾਲ ਧੋਖਾ ਕੀਤਾ।
ਸੁਸ਼ੀਲ ਰਿੰਕੂ ਕਹਿੰਦੇ ਨੇ ਕਿ ਪਾਰਟੀ ਮੇਰੀ ਪਿੱਠ ਦੇ ਪਿੱਛੇ ਨਹੀਂ ਖੜੀ ਹੋਈ, ਹੁਣ ਮੈਨੂੰ ਬੀਜੇਪੀ ਦਾ ਸਹਾਰਾ ਏ, ਮੈਂ ਇੱਥੋਂ ਟਿਕਟ ਵੀ ਲੜੂੰਗਾ, ਜਿੱਤਾਂਗਾ ਵੀ, ਪਾਰਟੀ ਨਹੀਂ ਕਹਿੰਦੇ ਪਿੱਛੇ ਖੜੀ ਮੇਰੇ।
ਇਹ ਤਾਂ ਸਮਾਂ ਦੱਸੇਗਾ ਨਾ ਜਿੱਤੇਗਾ ਕੀ ਜਿੱਤੇਗਾ। ਤੁਸੀਂ ਦੇਖੋ ਕਿ ਜਨਤਾ ਕਦੀ ਮਾਫ ਕਰੇਗੀ? ਪਹਿਲੋਂ ਕਾਂਗਰਸ ਚੋਂ ਆਏ, ਆਮ ਆਦਮੀ ਪਾਰਟੀ ਚੱਲ ਗਈ ਤੇ then BJP ਚਲ ਗਏ। ਜਨਤਾ ਕਦੀ ਸਪੇਅਰ ਨਹੀਂ ਕਰੀ। ਜਨਤਾ ਜੋ ਵੋਟਰਸ ਹੈ ਨਾ, ਅੱਜ ਕੱਲ੍ਹ ਬਹੁਤ ਸਿਆਣਾ ਹੈ। ਵੋਟਰਸ ਨੂੰ ਪਤਾ ਇਸ ਗੱਲ ਦਾ ਕਿ ਜਿਹੜਾ ਇਹ ਲੀਡਰਸ ਜਿਹੜੇ ਇਸ ਟਾਈਪ ਦੇ ਲੀਡਰ ਤੇ ਕੀ ਕਰ ਰਹੇ ਨੇ। ਜਿਹੜੇ ਆਮ ਆਦਮੀ ਪਾਰਟੀ ਦਾ ਧੋਖਾ ਕਰੇਗਾ ਨਾ, ਉਹ ਕਦੀ ਵੀ ਬੱਚਾ ਜਨਤਾ ਨੂੰ ਕਦੀ ਮਾਫ ਨਹੀਂ ਕਰੇਗਾ।
ਮਾਨ ਸਾਹਿਬ ਨਾਲ ਹੋਈ ਗੱਲਬਾਤ? ਤੁਸੀਂ ਇਸ ਹਲਕੇ, ਇਸ ਏਰੀਏ ਦੇ ਵੱਡੇ ਲੀਡਰ ਹੋ, ਕੋਈ ਉਹਨਾਂ ਨੇ ਹਦਾਇਤ ਦਿੱਤੀ ਹੈ ਕਿ ਤੁਸੀਂ ਜਾ ਕੇ ਇਹਦਾ ਪ੍ਰਦਰਸ਼ਨ ਕਰੋ? ਵੱਡਾ ਪ੍ਰਦਰਸ਼ਨ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਕਰ ਰਹੇ ਹੋ।
ਇਹ ਸਾਡੇ ਪਾਰਟੀ ਦੇ ਫੈਸਲੇ ਹੁੰਦੇ ਆ, ਇਹਦੇ 'ਚ ਅਸੀਂ ਪਾਰਟੀ ਦੇ ਜੋ ਫੈਸਲੇ ਉਹਦੇ ਮੁਤਾਬਕ ਅਸੀਂ ਕਰਨਾ ਹੀ ਹੁੰਦਾ।
ਠੀਕ ਹੈ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.